Punjab Police ਭਰਤੀ ਦੀ ਉਡੀਕ ਕਰਨ ਵਾਲੇ ਬੇਰੁਜ਼ਗਾਰਾਂ ਲਈ ਇੱਕ ਸੁਨਹਿਰੀ ਤੇ ਵੱਡਾ ਮੌਕਾ ਸਾਹਮਣੇ ਆ ਚੁੱਕਿਆ। 10,000 ਪੋਸਟਾਂ ਦੀ ਮਨਜ਼ੂਰੀ ਪੰਜਾਬ ਸਰਕਾਰ ਵੱਲੋਂ ਮੰਨ ਲਈ ਗਈ ਹੈ। ਸੋ 2026 ਇਸ ਸਰਕਾਰ ਦਾ ਲਾਸਟ ਸਾਲ ਹੈ। ਇਸ ਸਾਲ ਦੇ ਵਿੱਚ ਹੀ ਜਿਹੜੀਆਂ ਤੁਹਾਨੂੰ 10,000 ਨਵੀਆਂ ਪੋਸਟਾਂ ਦੇਖਣ ਨੂੰ ਮਿਲ ਸਕਣਗੀਆਂ। ਸੋ ਇਹਨਾਂ ਪੋਸਟਾਂ ਦੇ ਫਾਰਮ ਕਦੋਂ ਓਪਨ ਹੁੰਦੇ ਆ, ਕਿਸ ਵੈਬਸਾਈਟ ਤੇ ਓਪਨ ਕਰਨੇ ਆ, ਤੁਸੀਂ ਫ੍ਰੀ ਦੇ ਵਿੱਚ ਤਿਆਰੀ ਕਿਵੇਂ ਕਰਨੀ ਹੈ, ਚਾਹੇ ਮੈਥ ਹੈ, ਰੀਜ਼ਨਿੰਗ ਹੈ, ਕੰਪਿਊਟਰ, ਉਹਨਾਂ ਦੇ ਫ੍ਰੀ 'ਚ ਨੋਟਸ ਕਿਵੇਂ ਲੈਣੇ ਆ, ਇਸ ਤਰ੍ਹਾਂ ਦੀਆਂ ਜਿਹੜੀਆਂ ਜਾਣਕਾਰੀਆਂ ਵਾਸਤੇ ਆਪਣੇ ਚੈਨਲ ਨੂੰ ਫੋਲੋ ਕਰ ਲਓ। ਆਨਲਾਈਨ ਘਰ ਬੈਠੇ ਤਿਆਰੀ ਕਿਵੇਂ ਕਰਨੀ ਹੈ, ਤੁਸੀਂ ਆਪਣੇ ਹੀ ਘਰ ਬੈਠੇ ਆਨਲਾਈਨ ਫਾਰਮ ਫੋਨ ਦੇ ਰਾਹੀਂ ਕਿਵੇਂ ਭਰਨਾ ਹੈ। ਸੋ ਇਹਨਾਂ ਪੋਸਟਾਂ ਦੀ ਹਰ ਇੱਕ ਜਾਣਕਾਰੀ ਨੂੰ ਅਫੀਸ਼ੀਅਲ ਤਰੀਕੇ ਨਾਲ ਸੁਣਨ ਵਾਸਤੇ ਚੈਨਲ ਨੂੰ ਫੋਲੋ ਕਰ ਲਓ। YouTube ਤੇ ਦੇਖਣੇ ਤਾਂ ਸਬਸਕ੍ਰਾਈਬ ਕਰ ਲਿਓ, Facebook page ਤੇ ਦੇਖਣੇ ਤਾਂ ਫੋਲੋ ਕਰ ਲਿਓ ਵੀ। ਸੋ ਇਹ ਪੋਸਟਾਂ ਜਿਹੜੀਆਂ 10,000 ਪੋਸਟਾਂ ਦੇ ਵਿੱਚ ASI, sub inspector, constable ਜਾਂ ਹੋ ਸਕਦਾ ਹੋਮਗਾਰਡ ਦੀਆਂ ਪੋਸਟਾਂ ਵਿੱਚ ਐਡ ਕਰ ਦੇਣ, ਤਾਂ ਇਹ ਭਰਤੀ ਜਿਹੜੀ ਆਉਣ ਜਾ ਰਹੀ ਹੈ, ਬਹੁਤ ਜਲਦੀ ਫਾਰਮ ਓਪਨ ਜਾ ਰਿਹਾ ਹੈ। ਸੋ ਜਦੋਂ ਵੀ ਅਫੀਸ਼ੀਅਲ ਵੈਬਸਾਈਟ ਤੇ ਨੋਟੀਫਿਕੇਸ਼ਨ ਆਊਗਾ, ਤੁਹਾਨੂੰ ਸਭ ਤੋਂ ਪਹਿਲਾਂ ਸਹੀ ਤੇ ਸਟੀਕ ਜਾਣਕਾਰੀ ਮਿਲ ਜਾਣੀ ਹੈ। ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ। ਧੰਨਵਾਦ। 12ਵੀਂ ਪਾਸ ਵਾਲਿਆਂ ਵਾਸਤੇ ਤਾਂ ਸਭ ਤੋਂ ਵਧੀਆ ਮੌਕਾ ਹੋ ਸਕਦਾ ਹੈ ਤੇ ਗ੍ਰੈਜੂਏਸ਼ਨ ਵਾਲਿਆਂ ਵਾਸਤੇ ਸਬ ਇੰਸਪੈਕਟਰ ਜਾਂ ਹੋਰ ਅਸਾਮੀਆਂ ਦੇ ਵਿੱਚ ਸੁਨਹਿਰੀ ਚਾਂਸ ਮਿਲਣ ਦੀ ਤੁਹਾਨੂੰ ਜਿਹੜੀ ਇੱਛਾ ਤੁਹਾਡੀ ਪੂਰੀ ਹੋ ਸਕਦੀ ਹੈ। ਸੋ ਕਰੋ ਬਈ ਲਾਈਕ, ਸ਼ੇਅਰ ਦੱਬ ਕੇ। ਧੰਨਵਾਦ।